Good morning, student. Welcome in Punjabi class. Today we will revise lesson three, ਲੇਖ ਲੋਹੜੀ ਦਾ ਤਿਉਹਾਰ। ਲੋਹੜੀ ਦਾ ਤਿਉਹਾਰ ਦੇਸੀ ਮਹੀਨੇ ਦੀ ਪੋਹ ਦੀ ਆਖਰੀ ਤਰੀਕ ਨੂੰ ਮਨਾਇਆ ਜਾਂਦਾ ਹੈ ਜਾਂ ਅੰਗਰੇਜ਼ੀ ਮਹੀਨੇ ਵਿੱਚ ਜਨਵਰੀ ਦੀ ਤੇਰ੍ਹਾਂ ਜਾਂ ਚੌਦਾਂ ਤਾਰੀਕ ਨੂੰ ਮਨਾਇਆ ਜਾਂਦਾ ਹੈ। ਲੋਹੜੀ ਦੇ ਤਿਉਹਾਰ ਦਾ ਪੰਜਾਬ ਵਿੱਚ ਵਿਸ਼ੇਸ਼ ਮਹੱਤਵ ਹੈ। ਪੰਜਾਬ ਵਿੱਚ ਲੋਹੜੀ ਦੇ ਤਿਉਹਾਰ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ ਰਾਤ ਨੂੰ ਭੁੱਗਾ ਬਾਲ ਕੇ ਮਨਾਇਆ ਜਾਂਦਾ ਹੈ। ਇੱਕ ਬਹੁਤ ਵੱਡੀ ਭੁੱਗਾ ਤਿਆਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਰਾਤ ਨੂੰ ਲੋਕ ਉਸ ਦੇ ਆਲੇ ਦੁਆਲੇ ਬੈਠ ਜਾਂਦੇ ਹਨ। ਭੁੱਗੇ ਨੂੰ ਬਾਲਿਆ ਜਾਂਦਾ ਹੈ। ਜਦੋਂ ਉਸ ਨੂੰ ਬਾਲਿਆ ਜਾਂਦਾ ਹੈ, ਉਸ ਸਮੇਂ ਲੋਕ ਉਸ ਦੇ ਆਲੇ ਦੁਆਲੇ ਘੁੰਮਦੇ ਹਨ ਅਤੇ ਲੋਹੜੀ ਦੇ ਗੀਤ ਗਾਉਂਦੇ ਹਨ। ਬਹੁਤ ਬਹੁਤ ਦੇਰ ਤੱਕ ਲੋਕ ਭੁੱਗਾ ਸੇਕਦੇ ਰਹਿੰਦੇ ਹਨ ਅਤੇ ਉਸ ਦੇ ਆਲੇ ਦੁਆਲੇ ਬੈਠੇ ਰਹਿੰਦੇ ਹਨ। ਭੁੱਗਾ ਬਾਲ ਕੇ ਸਭ ਵਿੱਚ ਮੂੰਗਫਲੀਆਂ, ਰਿਉੜੀਆਂ, ਚਿੜਵੇ ਆਦਿ ਵੰਡੇ ਜਾਂਦੇ ਹਨ। ਲੋਕ ਭੁੱਗੇ ਦੇ ਆਲੇ ਦੁਆਲੇ ਬੈਠੇ ਹੋਏ ਲੋਹੜੀ ਦੇ ਗੀਤ ਗਾਉਂਦੇ ਹਨ। ਇਸ ਤਰ੍ਹਾਂ ਲੋਹੜੀ ਦੇ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ। ਲੋਹੜੀ ਦਾ ਤਿਉਹਾਰ ਪੰਜਾਬ ਦਾ ਪ੍ਰਸਿੱਧ ਤਿਉਹਾਰ ਮੰਨਿਆ ਜਾਂਦਾ ਹੈ। ਸਭ ਤੋਂ ਜ਼ਿਆਦਾ ਲੋਹੜੀ ਪੰਜਾਬ ਵਿੱਚ ਮਨਾਈ ਜਾਂਦੀ ਹੈ। ਇਹ ਹਰ ਸਾਲ ਪੋਹ ਮਹੀਨੇ ਦੀ ਆਖਰੀ ਤਰੀਕ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪੋਹ ਮਹੀਨਾ ਦੇਸੀ ਮਹੀਨਾ ਹੁੰਦਾ ਹੈ। ਇਸ ਦੀ ਆਖਰੀ ਤਰੀਕ ਨੂੰ, ਜਦੋਂ ਪੋਹ ਖਤਮ ਹੋਣ ਵਾਲਾ ਹੁੰਦਾ ਹੈ, ਉਸ ਸਮੇਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਉਸ ਤੋਂ ਅਗਲੇ ਦਿਨ ਮਾਘੀ, ਭਾਵ ਮਾਘ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ।
ਇਹ ਅੰਗਰੇਜ਼ੀ ਮਹੀਨੇ ਦੀ ਜਨਵਰੀ ਦੀ ਬਾਰਾਂ ਜਾਂ ਤੇਰ੍ਹਾਂ ਤਰੀਕ ਨੂੰ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਹੈ। ਪਹਿਲਾਂ ਇਸ ਤਿਉਹਾਰ ਨੂੰ ਮੁੰਡੇ ਦੇ ਜੰਮਣ ਜਾਂ ਮੁੰਡੇ ਦੇ ਵਿਆਹ ਵੇਲੇ ਵਿਸ਼ੇਸ਼ ਤੌਰ 'ਤੇ ਮਨਾਇਆ ਜਾਂਦਾ ਸੀ। ਭਾਵ ਜਿਸ ਘਰ ਮੁੰਡਾ ਜੰਮਿਆ ਹੋਵੇ ਜਾਂ ਜਿਸ ਘਰ ਮੁੰਡੇ ਦਾ ਵਿਆਹ ਹੋਇਆ ਹੋਵੇ, ਉਸ ਘਰ ਵਿੱਚ ਵਿਸ਼ੇਸ਼ ਤੌਰ 'ਤੇ ਲੋਹੜੀ ਮਨਾਈ ਜਾਂਦੀ ਸੀ। ਪਰ ਅੱਜ ਕੱਲ੍ਹ ਮੁੰਡੇ ਕੁੜੀ ਦੇ ਭੇਦ ਨੂੰ ਖਤਮ ਕਰਨ ਲਈ ਕੁੜੀ ਦੇ ਜੰਮਣ 'ਤੇ ਵੀ ਲੋਹੜੀ ਵੰਡੀ ਜਾਂਦੀ ਹੈ। ਭਾਵ ਜੇਕਰ ਕਿਸੇ ਦੇ ਘਰ ਕੁੜੀ ਜੰਮੀ ਹੋਵੇ ਤਾਂ ਉਸ ਘਰ ਵਿੱਚ ਵੀ ਵਿਸ਼ੇਸ਼ ਤੌਰ 'ਤੇ ਲੋਹੜੀ ਵੰਡੀ ਜਾਂਦੀ ਹੈ। ਇਹ ਬਹੁਤ ਚੰਗੀ ਗੱਲ ਹੈ। ਲੋਹੜੀ ਪੰਜਾਬੀਆਂ ਦਾ ਵਿਸ਼ੇਸ਼ ਤਿਉਹਾਰ ਹੈ। ਵੈਸੇ ਸ਼ਹਿਰਾਂ ਵਿੱਚ ਵੀ ਲੋਹੜੀ ਮਨਾਈ ਜਾਂਦੀ ਹੈ, ਪਰ ਲੋਹੜੀ ਦਾ ਖਾਸ ਨਜ਼ਾਰਾ ਸਾਨੂੰ ਪਿੰਡਾਂ ਵਿੱਚ ਵੇਖਣ ਨੂੰ ਮਿਲਦਾ ਹੈ। ਪਿੰਡਾਂ ਵਿੱਚ ਲੋਕ ਬੜੇ ਚਾਅ ਨਾਲ ਲੋਹੜੀ ਨੂੰ ਮਨਾਉਂਦੇ ਹਨ। ਲੋਹੜੀ ਤੋਂ ਕਈ ਕਈ ਦਿਨ ਪਹਿਲਾਂ ਬੱਚੇ ਘਰਾਂ ਵਿੱਚ ਲੋਹੜੀ ਮੰਗਣਾ ਸ਼ੁਰੂ ਕਰ ਦਿੰਦੇ ਹਨ। ਘਰ ਦੇ ਲੋਕ ਬੱਚਿਆਂ ਨੂੰ ਬਹੁਤ ਖੁਸ਼ੀ ਨਾਲ ਮੂੰਗਫਲੀਆਂ, ਰਿਉੜੀਆਂ, ਪੈਸੇ ਆਦਿ ਚੀਜ਼ਾਂ ਦਿੰਦੇ ਹਨ। ਬੱਚੇ ਵੀ ਬਹੁਤ ਖੁਸ਼ ਹੋ ਜਾਂਦੇ ਹਨ। ਜਦੋਂ ਬੱਚੇ ਘਰਾਂ ਵਿੱਚ ਲੋਹੜੀ ਮੰਗਣ ਜਾਂਦੇ ਹਨ ਤਾਂ ਉਹ ਲੋਹੜੀ ਨਾਲ ਸੰਬੰਧਿਤ ਗੀਤ ਵੀ ਗਾਉਂਦੇ ਹਨ, ਜਿਵੇਂ ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦੇ ਬੋਝੇ ਪਾਈ, ਕੁੜੀ ਦਾ ਚਾਚਾ ਆਇਆ। ਇਸ ਤਰ੍ਹਾਂ ਦੇ ਗੀਤ ਗਾਉਂਦੇ ਹਨ। ਜਿਨ੍ਹਾਂ ਘਰਾਂ ਵਿੱਚ ਬੱਚੇ ਜਾਂਦੇ ਹਨ, ਉਹਨਾਂ ਘਰਾਂ ਦੇ ਲੋਕ ਬੱਚਿਆਂ ਨੂੰ ਖੁਸ਼ ਹੋ ਕੇ ਲੋਹੜੀ ਦਿੰਦੇ ਹਨ। ਪਰ ਹੁਣ ਇਹ ਰੀਤ ਖਤਮ ਹੁੰਦੀ ਜਾ ਰਹੀ ਹੈ। ਲੋਕ ਆਪਣੇ ਬੱਚਿਆਂ ਨੂੰ ਕਿਸੇ ਦੇ ਘਰ ਭੇਜ ਕੇ ਖੁਸ਼ ਨਹੀਂ ਹੁੰਦੇ ਔਰ ਨਾ ਹੀ ਬੱਚੇ ਕਿਸੇ ਦੇ ਘਰ ਲੋਹੜੀ ਮੰਗਣ ਜਾਂਦੇ ਹਨ। ਉਹ ਲੋਹੜੀ ਮੰਗਣਾ ਵਿੱਚ ਸ਼ਰਮ ਮਹਿਸੂਸ ਕਰਦੇ ਹਨ।
ਇਸ ਤਰ੍ਹਾਂ ਲੋਹੜੀ ਵਾਲੇ ਦਿਨ ਜਾਂ ਲੋਹੜੀ ਤੋਂ ਕੁਝ ਦਿਨ ਪਹਿਲਾਂ ਮੁੰਡੇ ਕੁੜੀਆਂ ਟੋਲੀਆਂ ਬਣਾ ਲੈਂਦੇ ਹਨ ਅਤੇ ਘਰ ਘਰ ਜਾ ਕੇ ਉੱਚੀ ਹੇਕ ਵਿੱਚ ਲੋਹੜੀ ਦੇ ਗੀਤ ਗਾਉਂਦੇ ਹਨ ਅਤੇ ਲੋਹੜੀ ਮੰਗਦੇ ਹਨ। ਗੀਤ ਵਿੱਚ ਦੁੱਲੇ ਭੱਟੀ ਦਾ ਨਾਮ ਆਉਂਦਾ ਹੈ, ਜਿਸ ਦਾ ਸੰਬੰਧ ਲੋਹੜੀ ਨਾਲ ਹੈ। ਲੋਹੜੀ ਦੀ ਸ਼ੁਰੂਆਤ ਦੁੱਲਾ ਭੱਟੀ ਦੀ ਕਹਾਣੀ ਤੋਂ ਹੀ ਹੋਈ ਮੰਨੀ ਜਾਂਦੀ ਹੈ। ਦੁੱਲਾ ਭੱਟੀ ਇੱਕ ਡਾਕੂ ਸੀ, ਪਰ ਉਹ ਗਰੀਬਾਂ ਦਾ ਹਮਦਰਦ ਵੀ ਸੀ। ਦੁੱਲਾ ਭੱਟੀ ਅਮੀਰ ਲੋਕਾਂ ਨੂੰ ਲੁੱਟਦਾ ਸੀ ਅਤੇ ਲੁੱਟ ਦਾ ਸਾਰਾ ਮਾਲ ਗਰੀਬਾਂ ਵਿੱਚ ਵੰਡ ਦਿੰਦਾ ਸੀ। ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਤਾਂ ਝੱਟ ਲੋਕ ਦੁੱਲਾ ਭੱਟੀ ਕੋਲ ਪਹੁੰਚ ਜਾਂਦੇ ਅਤੇ ਦੁੱਲਾ ਭੱਟੀ ਉਹਨਾਂ ਦੇ ਦੁੱਖਾਂ ਦਾ ਨਿਵਾਰਨ ਕਰਦਾ, ਭਾਵ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਇਸੇ ਤਰ੍ਹਾਂ ਇੱਕ ਵਾਰ ਇੱਕ ਬ੍ਰਾਹਮਣ ਬਹੁਤ ਦੁਖੀ ਸੀ, ਕਿਉਂਕਿ ਉਸਨੇ ਆਪਣੀ ਦੋ ਕੁੜੀਆਂ ਦਾ ਵਿਆਹ ਕਰਨਾ ਸੀ। ਪਹਿਲੇ ਸਮੇਂ ਵਿੱਚ ਜੇਕਰ ਕਿਸੇ ਕੁੜੀ ਦਾ ਵਿਆਹ ਕੀਤਾ ਜਾਂਦਾ ਸੀ ਤਾਂ ਮੁਸਲਮਾਨ ਕੁੜੀਆਂ ਨੂੰ ਚੁੱਕ ਕੇ ਲੈ ਜਾਂਦੇ ਸਨ ਅਤੇ ਉਹਨਾਂ ਦਾ ਵਿਆਹ ਨਹੀਂ ਹੋਣ ਦਿੰਦੇ ਸਨ। ਇਸ ਡਰ ਕਾਰਨ ਬਹੁਤ ਘੱਟ ਮੁੰਡੇ ਕੁੜੀਆਂ ਨੂੰ ਵਿਆਹੁਣ ਲਈ ਆਉਂਦੇ ਸਨ। ਬਾਹਮਣ ਨੇ ਵੀ ਆਪਣੀ ਕੁੜੀਆਂ ਦਾ ਵਿਆਹ ਪੱਕਾ ਕਰ ਦਿੱਤਾ ਸੀ, ਪਰ ਉਸ ਨੂੰ ਇਹ ਚਿੰਤਾ ਹੋ ਰਹੀ ਸੀ ਕਿ ਵਿਆਹ ਵੇਲੇ ਕਦੇ ਮੁਗਲ ਨਾ ਆ ਜਾਣ ਅਤੇ ਉਸ ਦਾ ਸਾਰਾ ਧਨ ਅਤੇ ਕੁੜੀਆਂ ਨੂੰ ਚੱਕ ਕੇ ਨਾ ਲੈ ਜਾਣ। ਇਸ ਲਈ ਉਸ ਨੇ ਸੋਚਿਆ ਕਿ ਕਿਉਂ ਨਾ ਦੁੱਲਾ ਭੱਟੀ ਕੋਲ ਮਦਦ ਮੰਗੀ ਜਾਵੇ। ਬਾਹਮਣ ਸੋਚਦਾ ਸੋਚਦਾ ਦੁੱਲਾ ਭੱਟੀ ਕੋਲੋਂ ਜਾ ਰਿਹਾ ਸੀ।
ਜਦੋਂ ਉਹ ਦੁੱਲਾ ਭੱਟੀ ਕੋਲ ਪਹੁੰਚਿਆ ਤਾਂ ਉਸ ਨੇ ਆਪਣੀ ਦੁੱਖ ਭਰੀ ਕਹਾਣੀ ਦੁੱਲਾ ਭੱਟੀ ਨੂੰ ਸੁਣਾਈ ਕਿ ਉਹ ਆਪਣੀ ਦੋ ਧੀਆਂ ਸੁੰਦਰੀ ਅਤੇ ਮੁੰਦਰੀ ਦਾ ਵਿਆਹ ਕਰਨਾ ਚਾਹੁੰਦਾ ਹੈ, ਪਰ ਮੁੰਡੇ ਵਾਲੇ ਹਾਕਮ ਤੋਂ ਡਰਦੇ ਹਨ, ਇਸ ਲਈ ਉਹਨਾਂ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦੁੱਲਾ ਭੱਟੀ ਨੇ ਜਦੋਂ ਬਾਹਮਣ ਦੀ ਦੁੱਖ ਭਰੀ ਦਾਸਤਾਂ ਸੁਣੀ ਤਾਂ ਉਹ ਬਹੁਤ ਦੁਖੀ ਹੋਇਆ। ਉਸ ਕੋਲੋਂ ਉਸ ਬਾਹਮਣ ਦਾ ਦੁੱਖ ਸਹਿਣ ਨਾ ਹੋਇਆ ਤੇ ਉਸ ਨੇ ਕਿਹਾ ਕਿ ਮੈਂ ਦੋਹਾਂ ਨੂੰ ਆਪਣੀਆਂ ਧੀਆਂ ਬਣਾ ਕੇ ਤੋਰਾਂਗਾ। ਉਸ ਨੇ ਮੁੰਡੇ ਵਾਲਿਆਂ ਘਰ ਸੁਨੇਹਾ ਭੇਜ ਦਿੱਤਾ ਕਿ ਤੁਸੀਂ ਵਿਆਹ ਲਈ ਆ ਜਾਓ। ਕਹਿੰਦੇ ਹਨ ਕਿ ਦੁੱਲੇ ਭੱਟੀ ਨੇ ਰਾਤ ਨੂੰ ਜੰਗਲ ਵਿੱਚ ਅੱਗ ਬਾਲੀ ਤੇ ਅੱਗ ਦੇ ਦੁਆਲੇ ਕੁੜੀਆਂ ਦੇ ਫੇਰੇ ਕਰਵਾ ਦਿੱਤੇ। ਉਹਨਾਂ ਕੁੜੀਆਂ ਨੇ ਦੁੱਲੇ ਭੱਟੀ ਨੂੰ ਆਪਣਾ ਧਰਮ ਭਰਾ ਬਣਾ ਕੇ ਕਿਹਾ ਕਿ ਅੱਜ ਤੋਂ ਤੁਹਾਨੂੰ ਜ਼ਰਾ ਵੀ ਡਰਨ ਦੀ ਲੋੜ ਨਹੀਂ, ਕਿਉਂਕਿ ਦੁੱਲਾ ਭੱਟੀ ਹੁਣ ਸੁੰਦਰੀ ਅਤੇ ਮੁੰਦਰੀ ਦਾ ਧਰਮ ਭਰਾ ਬਣ ਚੁੱਕਿਆ ਸੀ। ਇਸ ਲਈ ਦੁੱਲੇ ਭੱਟੀ ਨੇ ਕੁੜੀਆਂ ਨੂੰ ਕਿਹਾ ਕਿ ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਜ਼ਰੂਰਤ ਨਹੀਂ, ਮੈਂ ਹਮੇਸ਼ਾ ਤੁਹਾਡਾ ਭਰਾ ਤੁਹਾਡੀ ਰੱਖਿਆ ਕਰਾਂਗਾ। ਦੁੱਲੇ ਕੋਲ ਉਸ ਵੇਲੇ ਦੇਣ ਨੂੰ ਕੁਝ ਵੀ ਨਹੀਂ ਸੀ, ਕਿਉਂਕਿ ਕੁੜੀਆਂ ਦਾ ਵਿਆਹ ਹੋਇਆ ਸੀ ਅਤੇ ਦੁੱਲਾ ਉਹਨਾਂ ਨੂੰ ਸ਼ਗਨ ਵਜੋਂ ਕੁਝ ਦੇਣਾ ਚਾਹੁੰਦਾ ਸੀ, ਪਰ ਦੁੱਲੇ ਕੋਲ ਉਸ ਵੇਲੇ ਕੁਝ ਵੀ ਨਹੀਂ ਸੀ। ਇਸ ਲਈ ਦੁੱਲੇ ਨੇ ਸ਼ਗਨ ਵਜੋਂ ਕੁੜੀਆਂ ਦੀ ਝੋਲੀ ਵਿੱਚ ਸ਼ੱਕਰ ਪਾ ਦਿੱਤੀ। ਕਹਿੰਦੇ ਹਨ ਤਦ ਤੋਂ ਹੀ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਇਸ ਲਈ ਲੋਹੜੀ ਵਾਲੇ ਦਿਨ ਲੋਕ ਰਿਉੜੀਆਂ, ਮੂੰਗਫਲੀਆਂ, ਚਿੜਵੇ, ਮਠਿਆਈਆਂ ਵੰਡਦੇ ਹਨ। ਜਿਨ੍ਹਾਂ ਘਰਾਂ ਵਿੱਚ ਲੋਹੜੀ ਹੁੰਦੀ ਹੈ, ਉਹ ਆਪਣੇ ਰਿਸ਼ਤੇਦਾਰਾਂ, ਮਿੱਤਰਾਂ ਨੂੰ ਆਪਣੇ ਘਰ ਬੁਲਾਉਂਦੇ ਹਨ। ਘਰ ਵਿੱਚ ਵੱਡੀ ਸਾਰੀ ਭੁੱਗਾ ਬਾਲੀ ਜਾਂਦੀ ਹੈ। ਉਸ ਭੁੱਗੇ ਦੇ ਦੁਆਲੇ ਲੋਕ ਅੱਧੀ ਅੱਧੀ ਰਾਤ ਤੱਕ ਜੁੜ ਕੇ ਬੈਠੇ ਰਹਿੰਦੇ ਹਨ ਅਤੇ ਗੀਤ ਗਾਉਂਦੇ ਰਹਿੰਦੇ ਹਨ। ਲੋਹੜੀ ਵਾਲੇ ਦਿਨ ਹਰ ਪਾਸੇ ਗਿੱਧੇ ਅਤੇ ਭੰਗੜੇ ਦੀ ਖੂਬ ਧੂਮ ਮੱਚਦੀ ਹੈ। ਲੋਹੜੀ ਵਾਲੇ ਦਿਨ ਵਿਸ਼ੇਸ਼ ਤੌਰ 'ਤੇ ਲੋਕ ਆਪਣੇ ਘਰਾਂ ਵਿੱਚ ਸਰ੍ਹੋਂ ਦਾ ਸਾਗ ਅਤੇ ਰਹੂ ਦੀ ਖੀਰ ਬਣਾਉਂਦੇ ਹਨ। ਉਸ ਨੂੰ ਵਿਸ਼ੇਸ਼ ਤੌਰ 'ਤੇ ਖਾਇਆ ਜਾਂਦਾ ਹੈ। ਰਹੂ ਦੀ ਖੀਰ ਨੂੰ ਇੱਕ ਦਿਨ ਪਹਿਲਾਂ ਬਣਾ ਕੇ ਅਗਲੇ ਦਿਨ ਖਾਣ ਦਾ ਰਿਵਾਜ ਬਣਿਆ ਹੋਇਆ ਹੈ। ਇਸ ਤਰ੍ਹਾਂ ਲੋਕ ਲੋਹੜੀ ਵਾਲੇ ਦਿਨ ਰਹੂ ਦੀ ਖੀਰ ਬਣਾਉਂਦੇ ਹਨ ਅਤੇ ਉਸ ਨੂੰ ਚੜ੍ਹਦੇ ਮਾਘ ਵਾਲੇ ਦਿਨ ਖਾਂਦੇ ਹਨ। ਇਸ ਤਰ੍ਹਾਂ ਲੋਹੜੀ ਦਾ ਤਿਉਹਾਰ ਦੁੱਲੇ ਭੱਟੀ ਦੀ ਕਹਾਣੀ ਨਾਲ ਵੀ ਸੰਬੰਧ ਰੱਖਦਾ ਹੈ। ਲੋਹੜੀ ਦਾ ਤਿਉਹਾਰ ਪਾਲੇ ਦੇ ਕੱਟਣ ਨਾਲ ਵੀ ਸੰਬੰਧ ਰੱਖਦਾ ਹੈ। ਲੋਹੜੀ ਬਾਲਣ ਦਾ ਵਿਸ਼ੇਸ਼ ਮਹੱਤਵ ਇਹ ਵੀ ਹੈ ਕਿਉਂਕਿ ਲੋਹੜੀ ਤੋਂ ਬਾਅਦ ਪਾਲਾ ਕੱਟਣਾ ਸ਼ੁਰੂ ਹੋ ਜਾਂਦਾ ਹੈ। ਲੋਹੜੀ ਵਾਲੇ ਦਿਨ ਥਾਂ ਥਾਂ 'ਤੇ ਭੁੱਗਾ ਬਾਲੀ ਜਾਂਦੀ ਹੈ। ਉਸ ਤੋਂ ਬਾਅਦ ਪਾਲਾ ਕੱਟਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਲੋਹੜੀ ਪਾਲੇ ਦੇ ਅੰਤ ਦਾ ਵੀ ਸੰਕੇਤ ਦਿੰਦੀ ਹੈ। ਲੋਹੜੀ ਦੇ ਤਿਉਹਾਰ ਨੂੰ ਸਾਨੂੰ ਬਹੁਤ ਚੰਗੇ ਢੰਗ ਨਾਲ ਮਨਾਉਣਾ ਚਾਹੀਦਾ ਹੈ। ਇਸ ਨਾਲ ਅਸੀਂ ਆਪਣੇ ਸੱਭਿਆਚਾਰ ਨੂੰ ਸੰਭਾਲ ਸਕਦੇ ਹਾਂ। ਅੱਜ ਵੀ ਥਾਂ ਥਾਂ 'ਤੇ ਭੁੱਗਾ ਬਾਲ ਕੇ ਲੋਹੜੀ ਮਨਾਈ ਜਾਂਦੀ ਹੈ। ਸਾਨੂੰ ਸਭ ਨੂੰ ਇਸ ਤਿਉਹਾਰ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਕੁੜੀ ਅਤੇ ਮੁੰਡੇ ਦੋਹਾਂ ਦੇ ਜੰਮਣ 'ਤੇ ਲੋਹੜੀ ਵੰਡਣੀ ਚਾਹੀਦੀ ਹੈ। Thank you.
ਲੋਹੜੀ ਦਾ ਤਿਉਹਾਰ ਪਾਠ ਵਿੱਚੋਂ ਛੋਟੇ ਪ੍ਰਸ਼ਨ ਪੁੱਛੇ ਜਾਣਗੇ। ਹੁਣ ਅਸੀਂ ਕਰਾਂਗੇ ਛੋਟੇ ਪ੍ਰਸ਼ਨ। ਪ੍ਰਸ਼ਨ ਇੱਕ, ਲੋਹੜੀ ਕਿੱਥੋਂ ਦਾ ਤਿਉਹਾਰ ਹੈ? ਪੰਜਾਬ ਦਾ। ਲੋਹੜੀ ਪੰਜਾਬ ਦਾ ਤਿਉਹਾਰ ਹੈ। ਲੋਹੜੀ ਦਾ ਅਸਲੀ ਨਜ਼ਾਰਾ ਕਿੱਥੇ ਵੇਖਣ ਨੂੰ ਮਿਲਦਾ ਹੈ? ਲੋਹੜੀ ਦਾ ਅਸਲੀ ਨਜ਼ਾਰਾ ਸਾਨੂੰ ਪਿੰਡਾਂ ਵਿੱਚ ਵੇਖਣ ਨੂੰ ਮਿਲਦਾ ਹੈ। ਲੋਹੜੀ ਦਾ ਅਸਲੀ ਨਜ਼ਾਰਾ ਪਿੰਡਾਂ ਵਿੱਚ ਵੇਖਣ ਨੂੰ ਮਿਲਦਾ ਹੈ। ਦੁੱਲਾ ਕੌਣ ਸੀ? ਦੁੱਲਾ ਗਰੀਬਾਂ ਦਾ ਹਮਦਰਦ ਸੀ। ਦੁੱਲਾ ਗਰੀਬਾਂ ਦਾ ਹਮਦਰਦ ਸੀ। ਦੁੱਲਾ ਕੁੜੀਆਂ ਦਾ ਕੀ ਬਣ ਗਿਆ? ਦੁੱਲਾ ਕੁੜੀਆਂ ਦਾ ਧਰਮ ਭਰਾ ਬਣ ਗਿਆ। ਕਿਸ ਦੇ ਜੰਮਣ 'ਤੇ ਲੋਹੜੀ ਮਨਾਈ ਜਾਂਦੀ ਹੈ? ਕੁੜੀ ਅਤੇ ਮੁੰਡੇ ਦੇ ਜੰਮਣ 'ਤੇ ਲੋਹੜੀ ਮਨਾਈ ਜਾਂਦੀ ਹੈ। ਲੋਹੜੀ ਤੋਂ ਅਗਲੇ ਦਿਨ ਕੀ ਹੁੰਦਾ ਹੈ? ਲੋਹੜੀ ਤੋਂ ਅਗਲੇ ਦਿਨ ਮਾਘੀ ਹੁੰਦੀ ਹੈ। ਮਾਘੀ ਦਾ ਮੇਲਾ ਕਿੱਥੋਂ ਦਾ ਮਸ਼ਹੂਰ ਹੈ? ਮੁਕਤਸਰ ਦਾ। ਮੁਕਤਸਰ ਦਾ ਮਾਘੀ ਦਾ ਮੇਲਾ ਬਹੁਤ ਮਸ਼ਹੂਰ ਹੈ। ਲੋਹੜੀ ਤੋਂ ਅਗਲੇ ਦਿਨ ਕੀ ਘਟਣਾ ਸ਼ੁਰੂ ਹੋ ਜਾਂਦਾ ਹੈ? ਲੋਹੜੀ ਤੋਂ ਅਗਲੇ ਦਿਨ ਪਾਲਾ ਕੱਟਣਾ ਸ਼ੁਰੂ ਹੋ ਜਾਂਦਾ ਹੈ। ਬਾਹਮਣ ਦੀਆਂ ਕੁੜੀਆਂ ਦੇ ਕੀ ਨਾਂ ਸਨ? ਸੁੰਦਰੀ ਅਤੇ ਮੁੰਦਰੀ। ਸੁੰਦਰੀ ਅਤੇ ਮੁੰਦਰੀ ਬਾਹਮਣ ਦੀਆਂ ਕੁੜੀਆਂ ਦੇ ਨਾਂ ਸਨ। ਲੋਹੜੀ ਦਾ ਤਿਉਹਾਰ ਦੇਸੀ ਮਹੀਨੇ ਦੀ ਕਿਹੜੀ ਤਰੀਕ ਨੂੰ ਮਨਾਇਆ ਜਾਂਦਾ ਹੈ? ਪੋਹ ਮਹੀਨੇ ਦੀ ਆਖਰੀ ਤਰੀਕ ਨੂੰ। ਪੋਹ ਮਹੀਨੇ ਦੀ ਆਖਰੀ ਤਰੀਕ ਨੂੰ। ਅੰਗਰੇਜ਼ੀ ਮਹੀਨੇ ਦੀ ਕਿਹੜੀ ਤਰੀਕ ਨੂੰ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ? ਜਨਵਰੀ ਤੇਰ੍ਹਾਂ ਜਾਂ ਚੌਦਾਂ ਤਰੀਕ ਨੂੰ। ਦੇਸੀ ਮਹੀਨੇ ਦੀ ਪੋਹ ਮਹੀਨੇ ਦੀ ਆਖਰੀ ਤਰੀਕ ਨੂੰ ਅਤੇ ਅੰਗਰੇਜ਼ੀ ਮਹੀਨੇ ਵਿੱਚ ਜਨਵਰੀ ਦੀ ਤੇਰ੍ਹਾਂ ਜਾਂ ਚੌਦਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੁੱਲੇ ਨੇ ਕੁੜੀਆਂ ਦੀ ਝੋਲੀ ਵਿੱਚ ਕੀ ਪਾਇਆ ਸੀ? ਸ਼ੱਕਰ। ਦੁੱਲੇ ਨੇ ਕੁੜੀਆਂ ਦਾ ਵਿਆਹ ਕਿਵੇਂ ਕਰਵਾਇਆ? ਜੰਗਲ ਵਿੱਚ ਅੱਗ ਬਾਲ ਕੇ। ਰਾਤ ਨੂੰ ਜੰਗਲ ਵਿੱਚ ਅੱਗ ਬਾਲ ਕੇ ਦੁੱਲੇ ਨੇ ਕੁੜੀਆਂ ਦਾ ਵਿਆਹ ਕਰਵਾਇਆ।
ਲੋਹੜੀ 'ਤੇ ਲੋਕ ਕੀ ਵੰਡਦੇ ਹਨ? ਰਿਉੜੀਆਂ, ਮੂੰਗਫਲੀਆਂ, ਚਿੜਵੇ ਅਤੇ ਮਠਿਆਈਆਂ। ਲੋਹੜੀ ਵਾਲੇ ਦਿਨ ਲੋਕ ਆਪਣੇ ਘਰਾਂ ਵਿੱਚ ਕੀ ਬਣਾਉਂਦੇ ਹਨ? ਸਰ੍ਹੋਂ ਦਾ ਸਾਗ ਅਤੇ ਰੋਹ ਦੀ ਖੀਰ। ਲੋਹੜੀ ਵਾਲੇ ਦਿਨ ਲੋਕ ਆਪਣੇ ਘਰਾਂ ਵਿੱਚ ਸਰ੍ਹੋਂ ਦਾ ਸਾਗ ਅਤੇ ਰੋਹ ਦੀ ਖੀਰ ਬਣਾਉਂਦੇ ਹਨ। ਇਸ ਤਰ੍ਹਾਂ ਇਸ ਪਾਠ ਦੇ ਛੋਟੇ ਪ੍ਰਸ਼ਨ ਉੱਤਰ ਕਰਨੇ ਹਨ ਔਰ ਇਸ ਪਾਠ ਨੂੰ ਧਿਆਨ ਨਾਲ ਪੜ੍ਹਨਾ ਹੈ।